ਸਵੇਰ ਤੋਂ ਸ਼ਾਮ ਤੱਕ ਮੈਂ ਜਿਹੜੀ ਸਿਰਫ ਇਸ ਖੋਜ 'ਚ ਹਾਂ ਕਿ ਜੇ ਕੋਈ ਬੱਚਾ ਨਸ਼ੇ 'ਚ ਜਾ ਰਿਹਾ ਹੈ ਜਾਂ ਜਾ ਸਕਦਾ ਹੈ, ਤਾਂ ਉਹਨੂੰ ਇੱਥੇ ਹੀ ਰੋਕ ਲਿੱਤਾ ਜਾਵੇ। ਜੇ ਉਹ ਕੂਲ ਲਿਪ ਤੱਕ ਹੈ, ਉਹਨੂੰ ਕੂਲ ਲਿਪ ਤੱਕ ਰੋਕ ਲਿੱਤਾ ਜਾਵੇ। ਜੇ ਉਹ ਬੀਅਰ ਤੱਕ ਹੈ, ਉਹਨੂੰ ਬੀਅਰ ਤੱਕ ਰੋਕ ਲਿੱਤਾ ਜਾਵੇ, ਕਿਉਂਕਿ ਚਿੱਟੇ ਤੋਂ ਬਾਅਦ ਚਿੱਟੀ ਚਾਦਰ ਹੀ ਰੋਕ ਸਕਦੀ ਹੈ, ਅਸੀਂ ਨਹੀਂ ਰੋਕ ਸਕਦੇ। ਬਸ ਇੰਨੀ ਕੁ ਜ਼ਿੰਦਗੀ ਹੈ ਸਾਡੀ। ਤਾਂ ਤੁਹਾਡੇ ਨਾਲ ਬੱਚਿਓ ਜਿਹੜੀ ਮੇਰੀ ਸਾਂਝ ਹੈ ਨਾ, ਉਹ ਇੱਥੇ ਤੱਕ ਦੀ ਨਹੀਂ ਹੈ ਵੀ ਮੈਂ ਤੁਹਾਨੂੰ ਅੱਜ ਜਿਹੜਾ ਲੈਕਚਰ ਦਿੱਤਾ, ਗੱਲ ਖਤਮ ਹੈ। ਮੈਂ ਤੁਹਾਨੂੰ ਸਾਰੇ ਬੱਚਿਆਂ ਨੂੰ ਆਪਣਾ ਮੋਬਾਈਲ ਨੰਬਰ ਦੇ ਕੇ ਜਾਊਂਗਾ। ਅੱਜ, 2 ਸਾਲ ਨੂੰ, 4 ਸਾਲ ਨੂੰ, 6 ਮਹੀਨੇ ਨੂੰ ਕਦੀ ਵੀ ਕੋਈ ਲਾਈਫ 'ਚ ਪ੍ਰੋਬਲਮ ਆਂਦੀ ਹੈ, just do me a call. ਮੈਂ ਤੁਹਾਨੂੰ ਫ੍ਰੀ ਆਫ ਕਾਸਟ ਕਾਉਂਸਲਿੰਗ ਦਊਂਗਾ ਬੱਚਿਓ, ਫ੍ਰੀ ਆਫ ਕਾਸਟ। ਮੈਂ ਨਹੀਂ ਚਾਹੁੰਦਾ ਮੇਰੇ ਪੰਜਾਬ ਦਾ ਇੱਕ ਵੀ ਬੱਚਾ ਸਿਰਫ ਜਾਣਕਾਰੀ ਦੀ ਕਮੀ ਕਰਕੇ ਕਿਸੇ ਗਲਤ ਰਸਤੇ ਤੇ ਜਾਵੇ। ਜਦੋਂ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, talk to your parents first. Parents ਤੋਂ ਨਹੀਂ ਕੋਈ ਜਵਾਬ ਮਿਲਦਾ ਤਾਂ ਟੀਚਰਸ ਨਾਲ ਗੱਲ ਕਰੋ, ਪ੍ਰਿੰਸੀਪਲ ਨਾਲ ਗੱਲ ਕਰੋ। ਅਗਰ ਫਿਰ ਵੀ ਸੈਟਿਸਫੈਕਸ਼ਨ ਨਹੀਂ ਮਿਲਦੀ, then talk to me. ਮੈਂ ਤੁਹਾਨੂੰ ਗਾਈਡ ਕਰੂੰਗਾ ਕਿ ਜ਼ਿੰਦਗੀ ਦੀ ਪ੍ਰੋਬਲਮਾਂ ਚੋਂ ਕਿਵੇਂ ਨਿਕਲਿਆ ਜਾ ਸਕਦਾ, ਪਰ ਅਸੀਂ ਨਸ਼ੇ ਦੇ ਰਸਤੇ ਤੇ ਨਹੀਂ ਜਾਣਾ।